Y feira, ti feira feira. O! O! ਦੇਖਦਾ ਅੱਜ ਦੀ ਜੇ ਸ਼ਾਰਟ ਟਾਈਮ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠਾ ਕੀਤਾ ਕੱਲ ਇੱਕ 10 ਤਰੀਕ ਨੂੰ ਸਿਟੀ ਧੂਰੀ ਦੇ ਵਿੱਚ ਮੇਨ ਜਿਹੜਾ ਸੜਕ ਹੈ ਲੁਧਿਆਣਾ ਸੰਗਰੂਰ ਆ ਪੋਲੋ ਦੇ ਉੱਪਰ ਇੱਕ ਪੰਜਾਬ ਰੋਡਵੇ ਦੀ ਬੱਸ ਨੂੰ ਬੁਰੀ ਤਰ੍ਹਾਂ ਭੰਨਿਆ ਗਿਆ ਸੀ ਜਿਸ 'ਚ ਕਰੀਬ 6 ਮੁੰਡੇ ਸੀਗੇ ਉਹਨਾਂ ਨੇ ਆਪਣੀ ਗੱਡੀ ਰੋਕ ਕੇ ਬੁਰੀ ਤਰ੍ਹਾਂ ਜਿੱਦ ਸਵਾਰੀਆਂ ਬਹੁਤ ਡਰ ਗਈਆਂ ਸੀਗੀਆਂ ਤੇ ਬਸਦੇ ਪੁਰੇ ਸ਼ੀਸ਼ੇ ਟਾਕੀਆਂ ਬਿਲਕੁਲ ਬੁਰੀ ਹਾਲਤ ਦੇ ਨਾਲ ਜਿਹਦੇ ਵਿੱਚ ਲੋਹੇ ਦੀ ਰਾੜ ਜਿਹਦੇ ਦੇ ਉੱਪਰ ਗਰਾਰੀ ਲੱਗੀ ਹੋਈ ਸੀਗੀ ਕਾਫੀ ਡੈਚ ਦਾ ਮਾਹੌਲ ਉੱਥੇ ਪੈਦਾ ਕੀਤਾ ਸੀਗਾ ਜਿਸ ਤੋਂ ਬਾਅਦ ਕਾਫੀ ਭਾਰੀ ਉੱਥੇ ਜਾਮ ਲੱਗਿਆ ਸੀਗਾ ਤੇ ਇਮੀਡੀਏਟਲੀ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇੱਕ ਉੱਥੇ ਜੋ ਉਸ ਤੋਂ ਬਾਅਦ ਮੌਕਾ ਸਾਰਾ ਸਾਮੇ ਆ ਜੱਜ ਲਿਆ ਤੇ ਕੁਝ ਹੀ ਘੰਟਿਆਂ ਦੇ ਵਿੱਚ ਹੀ ਇਹ ਜਿਹੜੇ ਬੰਦੇ ਸੀਗੇ ਦੋ ਮੁੰਡੇ ਜਖੇਪਲ ਦੇ ਹੈਗੇ ਆ ਥਾਣਾ ਧਰਮਗੜ ਸਾਈਡ ਤੇ ਟੀਮੇ ਸਾਈਡ ਦੇ ਤਿੰਨ ਮੁੰਡੇ ਪਸੌੜ ਪਿੰਡ ਦੇ ਆ ਥਾਣਾ ਸੱਧ ਤੁਰੀ ਇੱਕ ਸਿਟੀ ਤੁਰੀ ਦਾ ਕੁੱਲੇ 6 ਮੁੰਡੇ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਤੇ ਕਿਡਨਾਪਿੰਗ 307 ਇਹਨਾਂ ਦੇ ਮਕਦਮੇ ਦਰਜ ਹੈਗੇ ਪਹਿਲਾਂ ਕਿ ਕਿ 2 2 ਤੇ ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਕਾਬੂ ਕਰਕੇ ਜੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਸ਼ਹਿਰ ਦੇ ਵਿੱਚ ਜਿਹੜਾ ਪੀਸ ਆਪਾ ਬਣਾਈ ਰੱਖਣਾ ਹੈ ਉਹਦੀ ਪਾਲਣਾ ਕਰਦੇ ਹੋਏ ਇਹਨਾਂ ਨੂੰ ਫੜ ਕੇ ਮਕਦਮਾ ਦਰਜ ਕੀਤਾ ਮਕਦਮੀ ਦੀ ਧਾਰਾ 194 2 115 2 126 ਸਬਸੈਕਸ਼ਨ 2 191 ਸਬਸੈਕਸ਼ਨ 3 190 ਬੀ ਐਨ ਐਸ ਅਤੇ ਪੰਜਾਬ ਪ੍ਰੋਵਿੰਸਨ ਆਫ ਡੈメージ ਟੂ ਪਬਲਿਕ ਐਂਡ ਪ੍ਰਾਈਵੇਟ ਪ੍ਰੋਪਰਟੀ ਦੀ ਸੈਕਸ਼ਨ 4 ਇਹ ਧਾਰਾ ਇਹਦੇ ਇਹਨਾਂ ਤੇ ਲਾਈ ਹੈ ਤੇ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਹਥਿਆਰ ਸੀਗੇ ਲੋਹੇ ਦੀ ਜਿਹੜੀ ਰਾਡ ਸੀਗੀ ਪਲੱਸ ਹੋਰ ਜਿਹਨਾਂ ਦੇ ਇਹਨਾਂ ਦੇ ਖੁੰਡੇ ਹਥਿਆਰ ਸੀਗੇ ਉਹ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਕੀ ਕਾਰਨ ਸੀ ਜੀ ਕੀ ਕਾਰਨ ਦੀ ਇਹ ਕਿਉਂ ਉਹਨਾਂ ਨੇ ਜੋ ਫਿਲਹਾਲ ਦੀ ਗੱਲ ਸਾਹਮਣੇ ਆਈ ਹੈ ਵੀ ਇਹ ਬੱਸ ਲੁਧਿਆਣਾ ਟੁਹਾਣਾ ਸਾਈਡ ਤੋਂ ਲੁਧਾਣੇ ਵੱਲ ਨੂੰ ਜਾ ਰਹੀ ਸੀ ਥੋੜਾ ਜਿਹਾ ਪਹਿਲਾਂ ਕਕਰਾਲ ਚੌਂਕ ਜਿੱਥੇ ਜਾਮ ਲੱਗਣ ਕਰਕੇ ਇਹਨਾਂ ਦੇ ਉੱਥੇ ਬਹਿਸ ਵਾਜੀ ਹੋਈ ਹੈ ਹਲਕੇ-ਫੁਲਕੇ ਤਾਂ ਇਹਨਾਂ ਨੇ ਪੂਰਾ ਇਰਾਦਾ ਬਣਾ ਕੇ ਪੁਲ ਦੇ ਉੱਪਰ ਜਾ ਕੇ ਮੇਨ ਚੌਂਕ ਦੇ ਵਿੱਚ ਪੁਲ ਦੇ ਜਿਹੜਾ ਸ਼ੇਰਪੁਰ ਚੌਂਕ ਦਾ ਪੁਲ ਦੇ ਉੱਪਰ ਉੱਥੇ ਬੱਸ ਨੂੰ ਘੇਰ ਲਿਆ ਤੇ ਉਹ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕਾਫੀ ਨੁਕਸਾਨ ਪਹੁੰਚਾਇਆ ਤੇ ਕਨੈਕਟਰ ਦੇ ਵੀ ਕੁਝ ਉਹਨਾਂ ਨੇ ਗੁੱਜੇ ਸੱਟਾਂ ਮਾਰੀਆਂ ਨੇ ਕਿਆਂ ਮੈਂ ਤੁਹਾਡੇ ਮਾਦਬ ਬਰਾਹੀਰ ਸ਼ਰਾਰਤੀਆਂ ਨੂੰ ਇਹ ਬਿਲਕੁਲ ਚੇਤਾਵਨੀ ਦੇਣਾ ਚਾਹੁੰਦਾ ਕਿ ਬਾਜ ਆ ਜਾਓ ਧੂਰੀ ਸ਼ਹਿਰ ਦੇ ਵਿੱਚ ਮਾਨ ਜੋ ਗਿਆ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਪੂਰੀ ਸਖਤ ਜਿਹੜੀ ਹੈਗੀ ਆ ਪੂਰੇ ਨਿਗਾਹ ਪੂਰੀ ਬਾਜ ਵਾਲੀ ਅੱਖ ਹੋਈ ਪਈ ਆ ਹੁਣ ਕਿਉਂਕਿ ਪਿਛਲੇ ਕੁਝ ਦਿਨਾਂ ਚ ਉਹ ਤੇ ਜਿਹੜੀਆਂ ਚੋਰੀਆਂ ਹੋਈਆਂ ਸੀ ਉਹਦੇ ਵਿੱਚ ਵੀ ਅਸੀਂ ਫੜ ਕੇ ਬੰਦੇ ਅੰਦਰ ਦਿੱਤੇ ਨੇ ਹੁਣ ਪਿਛਲੇ ਦੋ ਦਿਨਾਂ ਤੋਂ ਬੜੀ ਸ਼ਾਂਤੀ ਹੈ ਪਰ ਅਸੀਂ ਟੁਆਣੇ ਤੋਂ ਆ ਰਹੇ ਸੀ ਜਦੋਂ ਧੂਰੀ ਕੱਕੜਾਲੇ ਚੌਂਕ 'ਤੇ ਪਹੁੰਚੇ ਜਾਮ ਬਹੁਤ ਜ਼ਿਆਦਾ ਲੱਗਿਆ ਸੀ ਇਹ ਲੌਂਗ ਸਾਈਡ ਥੱਲੇ ਦੀ ਬਰਾਬਰ ਜੀ ਆਏ ਪਹਿਲਾਂ ਗੱਡੀ ਨਾਲ ਗੱਡੀ ਲਾਦਨੇ ਸੀ ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ ਇੰਨੀ ਗੱਲ ਹੋਈ ਆ ਬਸ ਇੰਨੀ ਗੱਲ ਤੋਂ ਬਾਅਦ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ ਮੁੜ ਕੇ ਹਥਿਆਰ ਕੱਢੇ ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਉੱਤਰ ਕੇ ਇੱਕ ਲਖਤੀ ਇਹ ਸਾਰੇ ਪੰਜੇ ਛੇ ਜਣੇ ਗੱਡੀ ਨੂੰ ਪੈ ਗਏ ਤੇ ਗੱਡੀ ਜਦ ਮਤਲਬ ਸ਼ੀਸ਼ੇ ਤੋੜਨ ਲੱਗ ਗਏ ਇਹ ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ ਕੁਦਰਤੀ ਬਚਾਅ ਹੋ ਗਿਆ ਚਲੋ ਨਹੀਂ ਲੱਗੀ ਹੈਗੀ ਤੇ ਟਾਕੀ ਖੋਲਣ ਦੀ ਕੋਸ਼ਿਸ਼ ਕੀਤੀ ਚਾਰ ਵਾਰ ਖੁੱਲੀ ਚਾਰ ਵਾਰ ਟਾਕੀ ਆਪ ਦੇ ਆਪ ਬੰਦ ਹੋ ਗਈ ਤੇ ਮਗਰ ਫੇ ਗੱਡੀ ਆਉਂਦੀ ਸੀ ਹੂਟਰ ਵੱਜਿਆ ਤੇ ਭੱਜਲੇ ਇੱਕ ਅਸੀਂ ਬੰਦਾ ਮੌਕੇ ਤੇ ਜਦੇ ਫੜ ਲਿਆ ਪੁਲਿਸ ਪਹੁੰਚ ਗਈ ਸੀਗੀ ਐਸਪੀ ਸਾਹਿਬ ਤੁਸੀਂ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟੀ ਹੀ ਬੰਦੇ ਸਾਰੇ ਰਿਕਵਰ ਕਰ ਲਏ ਉਹ ਤੋਂ